ਸੰਗੀਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਣਮੋਲ ਵਿਚਾਰ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਸੰਗੀਤ ਜੀ ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ ਤੁਸੀਂ ਸੁਣਣੀ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆਂ ਤਾਂ ਸਾਨੂੰ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਆ ਇਹ ਸਮਝਣ ਦਾ ਵਿਸ਼ਾ ਹੈ ਇਸ ਕਰਕੇ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸੁਣਨਾ ਸਮਝਣਾ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ ਸੰਗਤ ਜੀ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਗਏ ਨੇ ਅਤੇ ਇਹ ਦਿਨ ਤਿਉਹਾਰਾਂ ਨੂੰ ਲੈ ਕੇ ਸਭ ਦੇ ਬੰਨਾਂ ਦੇ ਵਿੱਚ ਬੜਾ ਹੀ ਚਾ ਉਤਸ਼ਾਹ ਹੁੰਦਾ ਹੈ ਅਤੇ ਹਰ ਬੰਦਾ ਚਾਹੁੰਦਾ ਹੈ ਵੀ ਮੈਂ ਆਪਣੇ ਇਸ ਦਿਨ ਤਿਉਹਾਰ ਨੂੰ ਖਾਸ ਬਣਾਉਣਾ ਕੁਝ ਖਾਸ ਕਰਾਂ ਇਹਨੂੰ ਯਾਦਗਾਰ ਬਣਾਵਾਂ ਤਾਂ ਇਹਨਾਂ ਦਿਨਾਂ ਨੂੰ ਮਨਾਉਣ ਦੇ ਲਈ ਕੁਝ ਲੋਕ ਆਪਣੇ ਘਰਾਂ ਦੀਆਂ ਸਫਾਈਆਂ ਕਰਦੇ ਆ ਉਹਨਾਂ ਦਸਹਿਰੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਕਈ ਦਿਨਾਂ ਤੋਂ ਘਰਾਂ ਦੀਆਂ ਸਫਾਈਆਂ ਦੇ ਕੰਮ ਹੁਣੇ ਸ਼ੁਰੂ ਹੋ ਗਏ ਨੇ ਜੇ ਘਰ ਦੀ ਕੋਈ ਮਰਮਮਤ ਹੋਣ ਵਾਲੀ ਹੈ ਕੋਈ ਟੁੱਟ ਭੱਜ ਹੋਈ ਆ ਤਾਂ ਲੋਕ ਉਹ ਕਰਾ ਰਹੇ ਨੇ ਕੋਈ ਰੰਗ ਕਰਾ ਰਿਆ ਹੈ ਕੋਈ ਰੋਗਣ ਕਰਾ ਰਿਹਾ ਹੈ ਕੋਈ ਕਰਦੀਆਂ ਪੁਰਾਣੀਆਂ ਚੀਜ਼ਾਂ ਬਾਹਰ ਕੱਢ ਕੇ ਨਵੀਆਂ ਚੀਜ਼ਾਂ ਘਰ ਦੇ ਵਿੱਚ ਲੈ ਕੇ ਆ ਰਿਹਾ ਹੈ। ਹਰ ਸਾਲ ਆਪਾਂ ਇਸੇ ਤਰ੍ਹਾਂ ਹੀ ਆਪਣੇ ਇਹਨਾਂ ਦਿਨਾਂ ਤਿਉਹਾਰਾਂ ਨੂੰ ਮਨਾਉਣੇ ਆ। ਖਾਸ ਕਰਕੇ ਸਾਫ ਸਫਾਈਆਂ ਦਾ ਕੰਮ ਅਤੇ ਪੁਰਾਣੀਆਂ ਚੀਜ਼ਾਂ ਘਰੋਂ ਬਾਹਰ ਕੱਢਣੀਆਂ ਉਹਨਾਂ ਦੇ ਬਦਲੇ ਨਵੀਆਂ ਚੀਜ਼ਾਂ ਘਰ ਦੇ ਵਿੱਚ ਲੈ ਕੇ ਆਉਂਗੀਆਂ। ਇਹ ਕੰਮ ਤਾਂ ਕਈ ਸਾਲਾਂ ਤੋਂ ਇਸੇ ਤਰ੍ਹਾਂ ਹੀ ਚੱਲਦਾ ਆ ਰਿਹਾ ਹੈ। ਪ੍ਰਸੰਗਤ ਜੀ ਜਿਹੜੀਆਂ ਚੀਜ਼ਾਂ ਆਪਾਂ ਇਸ ਸਾਲ ਕਰਦੇ ਵਿੱਚ ਨਵੀਆਂ ਲੈ ਕੇ ਆਵਾਂਗੇ ਉਹਨਾਂ ਨੇ ਅਗਲੇ ਸਾਲ ਪੁਰਾਣੀਆਂ ਹੋ ਜਾਣਾ ਹੈ। ਕਈ ਸਾਲਾਂ ਤੋਂ ਇਸੇ ਤਰ੍ਹਾਂ ਹੀ ਚੱਲਦਾ ਆ ਰਿਹਾ ਹੈ ਨਾ ਤਾਂ ਫਿਰ ਕਿਉਂ ਨਾ ਆਪਾਂ ਇਸ ਸਾਲ ਕੁਝ ਐਸਾ ਕੰਮ ਕਰੀਏ ਕੋਈ ਐਸੀ ਚੀਜ਼ ਕਰਦੇ ਵਿੱਚ ਲੈ ਕੇ ਆਈਏ ਜੋ ਕਦੇ ਪੁਰਾਣੀ ਨਾ ਹੋਵੇ ਬਲਕਿ ਨਿਤ ਨਵੀਂ ਹੋਵੇ। ਉਸ ਚੀਜ਼ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਨਿਤ ਹੀ ਖੁਸ਼ੀ ਨਾ ਹੋਣ ਚੜ੍ਹਦੀ ਕਲਾ ਆਵੇ ਤੰਦਰੁਸਤੀ ਆਵੇ ਤਰੱਕੀ ਆਵੇ ਤਾਂ ਫਿਰ ਆਪਾਂ ਇਸ ਵਾਰ ਇਹੋ ਕੰਮ ਕਰਾਂਗੇ ਇਸ ਵਾਰ ਆਪਾਂ ਦਿਨ ਤਿਉਹਾਰਾਂ ਦੇ ਵਿੱਚ ਆਪਣੇ ਘਰ ਦੀ ਸਾਫ ਸਫਾਈ ਦੇ ਨਾਲ-ਨਾਲ ਆਪਣੇ ਘਰ ਦੇ ਵਿੱਚ ਨਵੀਆਂ ਚੀਜ਼ਾਂ ਲਿਆਉਣ ਦੇ ਨਾਲ-ਨਾਲ ਇਹ ਦੋ ਕੰਮ ਵੀ ਕਰਨੇ ਆ ਪਹਿਲਾ ਕੰਮ ਜਿਵੇਂ ਆਪਾਂ ਆਪਣੇ ਘਰ ਦੀ ਆਪਣੇ ਆਲੇ ਦੁਆਲੇ ਦੀ ਸਫਾਈ ਕਰ ਰਹੇ ਹਾਂ ਨਾ ਉਸੇ ਤਰ੍ਹਾਂ ਆਪਣੇ ਮਨ ਦੀ ਵੀ ਸਫਾਈ ਕਰਨੀ ਆ ਕਿਉਂਕਿ ਸਾਡੇ ਮਨ ਦੇ ਵਿੱਚ ਵੀ ਕੁਝ ਐਸੀ ਗੰਦਗੀ ਕੁਝ ਐਸੀ ਮੈਲ ਆ ਜੋ ਸਾਡਾ ਦਿਨੋਂ ਦਿਨ ਨੁਕਸਾਨ ਕਰ ਰਹੀ ਆ ਤਾਂ ਆਪਾਂ ਆਪਣੇ ਮਨ ਨੂੰ ਵੀ ਸਾਫ਼ ਸੁਥਰਾ ਕਰਨਾ ਹੈ ਆਪਣੇ ਮਨ ਨੂੰ ਵੀ ਸੋਨਾ ਬਣਾਉਣਾ ਹੈ ਮਨ ਦੇ ਵਿੱਚ ਜੋ ਵੀ ਮੈਲ ਆ ਮਣਦੀਆਂ ਜੋ ਵੀ ਬਾੜੀਆਂ ਆਤਤਾਂ ਨੇ ਨਾ ਉਹਨਾਂ ਨੂੰ ਬਾਹਰ ਕੱਢਣਾ ਹੈ ਜਿਵੇਂ ਆਪਾਂ ਹਰ ਸਾਲ ਆਪਣੇ ਘਰ ਦੇ ਵਿੱਚੋਂ ਪੁਰਾਣੀਆਂ ਚੀਜ਼ਾਂ ਬਾਹਰ ਕੱਢਦੇ ਹਾਂ ਉਹਨਾਂ ਦੇ ਬਦਲੇ ਨਵੀਆਂ ਚੀਜ਼ਾਂ ਘਰ ਦੇ ਵਿੱਚ ਲੈ ਕੇ ਆਉਂਦੇ ਆ ਇਸ ਵਰੇ ਆਪਾਂ ਇਨਾਂ ਮਾੜੀਆਂ ਆਦਤਾਂ ਨੂੰ ਬਾਹਰ ਕੱਢੀਏ ਅਤੇ ਕੁਝ ਨਵੀਆਂ ਆਦਤਾਂ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਈਏ ਫਿਰ ਸਾਡੀ ਜ਼ਿੰਦਗੀ ਸੋਹਣੀ ਬਣੇਗੀ ਖੁਸ਼ਹਾਲ ਬਣੇਗੀ ਕਿਉਂਕਿ ਸਾਡੀਆਂ ਕੁਝ ਐਸੀਆਂ ਮਾੜੀਆਂ ਆਦਤਾਂ ਨੇ ਜੋ ਸਾਨੂੰ ਹਰ ਪਾਸਿਆਂ ਤੋਂ ਨੁਕਸਾਨ ਪਹੁੰਚਾਉਂਦੀਆਂ ਨੇ ਤਨ ਮਨ ਤਨ ਕਰਕੇ ਸਾਨੂੰ ਦਿਨੋਂ-ਦਿਨ ਕਮਜ਼ੋਰ ਕਰ ਰਹੀਆਂ ਨੇ ਨਾਕਾਮਜਾਬ ਬਣਾ ਰਹੀਆਂ ਨੇ ਆਪਾਂ ਨੂੰ ਪਤਾ ਨਹੀਂ ਲੱਗਦਾ ਪਰ ਇਹ ਮਾੜੀਆਂ ਆਦਤਾਂ ਸਾਡਾ ਬਹੁਤ ਨੁਕਸਾਨ ਕਰਦੀਆਂ ਨੇ ਜਿਵੇਂ ਜ਼ਿਆਦਾ ਸੌਣਾ ਜ਼ਿਆਦਾ ਖਾਣਾ ਜ਼ਿਆਦਾ ਬੋਲਣਾ ਇਹ ਸਾਡੇ ਲਈ ਨੁਕਸਾਨਦੇਹ ਆ ਜਦੋਂ ਅਸੀਂ ਜ਼ਿਆਦਾ ਸੌਂਨੇ ਆ ਜ਼ਿਆਦਾ ਖਾਣਨੇ ਆ ਤਾਂ ਅਸੀਂ ਆਲਸੀ ਬਣ ਜਾਂਦੇ ਆ ਅਤੇ ਆਲਸ ਸਾਡੇ ਸਰੀਰ ਦੀਆਂ ਕਈ ਬਿਮਾਰੀਆਂ ਦਾ ਕਾਰਨ ਹੈ ਜਦੋਂ ਸਰੀਰ ਆਲਸੀ ਬਣ ਜਾਂਦਾ ਹੈ ਨਾ ਤਾਂ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਬਿਮਾਰੀਆਂ ਘੇਰ ਲੈਂਦੀਆਂ ਨੇ ਇਹ ਆਲਸ ਕਰਕੇ ਸਾਡੇ ਕਿੰਨੇ ਕੰਮ ਨੇ ਜੋ ਅੱਧ ਵਿਚਾਲੇ ਰੁਕੇ ਪਏ ਆ ਇੰਨੇ ਕੰਮ ਨੇ ਜਿਨ੍ਹਾਂ ਦੇ ਵਿੱਚ ਅਸੀਂ ਇਸ ਆਲਸ ਕਰਕੇ ਨਾ ਕਾਮਯਾਬ ਹੋ ਗਏ ਕਿਉਂਕਿ ਆਲਸੀ ਬੰਦੇ ਦਾ ਕੰਮ ਕਰਨਾ ਨੂੰ ਮਨ ਨਹੀਂ ਕਰਦਾ ਇਸ ਕਰਕੇ ਆਪਾਂ ਇਸ ਆਲਸ ਦੀ ਜਗ੍ਹਾ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਦਮ ਲੈ ਕੇ ਆਈਏ ਲੇਟ ਉੱਠਣ ਦੀ ਜਗ੍ਹਾ ਤੇ ਆਪਾਂ ਸਵੇਰੇ ਜਲਦੀ ਉੱਠਣਾ ਸ਼ੁਰੂ ਕਰੀਏ ਕਈ ਭੈਣ ਭਰਾਵਾਂ ਨੂੰ ਲੱਗਦਾ ਹੈ ਵੀ ਸਵੇਰੇ ਜਲਦੀ ਉੱਠਣਾ ਅਮਰਤ ਵੇਲੇ ਦੇ ਵਿੱਚ ਉੱਠਣਾ ਸਿਰਫ ਉਹਨਾਂ ਲੋਕਾਂ ਦੇ ਲਈ ਹੀ ਜ਼ਰੂਰੀ ਹੈ ਜਿਨ੍ਹਾਂ ਨੇ ਉੱਠ ਕੇ ਪਾਠ ਪੂਜਾ ਕਰਨੀ ਹੁੰਦੀ ਆ ਪਰ ਸੰਗਤ ਜੀ ਅਮਰਤ ਵੇਲਾ ਹਰ ਇੱਕ ਬੰਦੇ ਦੇ ਲਈ ਜ਼ਰੂਰੀ ਆ ਪਾਠ ਪੂਜਾ ਕਰਨੀ ਵੀ ਜ਼ਰੂਰੀ ਆ ਸਾਡੇ ਲਈ ਅਤੇ ਇਹ ਅਮਰਤ ਵੇਲਾ ਇਸ ਵੇਰ ਦਾ ਵੇਲਾ ਸਾਨੂੰ ਹੋਰ ਵੀ ਬਹੁਤ ਤਰੀਕਿਆਂ ਦੇ ਨਾਲ ਲਾਭ ਪਹੁੰਚਦਾ ਏ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲੈ ਕੇ ਆਉਂਦਾ ਹੈ ਸਵੇਰੇ ਜਲਦੀ ਉੱਠਣ ਵਾਲੇ ਮਨੁੱਖ ਤੰਦਰੁਸਤ ਰਹਿੰਦੇ ਨੇ ਆਪਣੇ ਕੰਮਕਾਰਾਂ ਨੂੰ ਜਲਦੀ ਕਰ ਲੈਂਦੇ ਨੇ ਵਧੀਆ ਤਰੀਕੇ ਦੇ ਨਾਲ ਕਰ ਲੈਂਦੇ ਨੇ ਇਸ ਕਰਕੇ ਉਹਨਾਂ ਦੀ ਜ਼ਿੰਦਗੀ ਦਾ ਕਾਲਾ ਪੰਡ ਮੁੱਕ ਜਾਂਦਾ ਹੈ ਜਿਹੜੇ ਲੇਟ ਉੱਠਦੇ ਨੇ ਉਹ ਫਿਰ ਹਰ ਕੰਮ ਦੇ ਵਿੱਚ ਵੀ ਲੇਟ ਹੁੰਦੇ ਨੇ ਫਿਰ ਆਪਣੇ ਕੰਮਕਾਰਾਂ ਦਾ ਗੁੱਸਾ ਆਪਣੇ ਲੇਟ ਹੋਣ ਦਾ ਗੁੱਸਾ ਦੂਜਿਆਂ ਤੇ ਕੱਢਦੇ ਆ ਉਹਨਾਂ ਦੇ ਮਨ ਦਾ ਕਾਲਾ ਆਪਣ ਉਹਨਾਂ ਦੇ ਮਨ ਦੇ ਗੁੱਸਾ ਵੱਧਦਾ ਜਾਂਦਾ ਹੈ ਅਤੇ ਗੁੱਸਾ ਵੀ ਕਈ ਬਿਮਾਰੀਆਂ ਦਾ ਕਾਰਨ ਬਣਦਾ ਹੈ ਇਸੇ ਕਰਕੇ ਤਾਂ ਕਿਹਾ ਜਾਂਦਾ ਹੈ ਕਿ ਸਵੇਰੇ ਜਲਦੀ ਉੱਠੋ ਪਾਠ ਪੂਜਾ ਵੀ ਕਰੋ ਕਿਉਂਕਿ ਪਾਠ ਪੂਜਾ ਕਰਨੇ ਜ਼ਰੂਰੀ ਹੈ ਜਿਵੇਂ ਸਾਡੇ ਲਈ ਦੁਨਿਆਵੀ ਕਮਾਈ ਕਰਨੀ ਜ਼ਰੂਰੀ ਆ ਉਵੇਂ ਨਾਮ ਦੀ ਕਮਾਈ ਕਰਨੀ ਵੀ ਜ਼ਰੂਰੀ ਆ ਜਦੋਂ ਆਪਾਂ ਸਵੇਰੇ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪਦੇ ਆ ਤਾਂ ਫਿਰ ਸਾਰਾ ਦਿਨ ਇੰਜ ਲੱਗਦਾ ਵੀ ਜਿਵੇਂ ਇੱਕ ਪਾਵਰ ਇੱਕ ਸ਼ਕਤੀ ਸਾਡੇ ਨਾਲ ਕੰਮ ਕਰ ਰਹੀ ਹੋਵੇ ਫਿਰ ਸਾਡੇ ਸਾਰੇ ਦਿਨ ਦੇ ਜੋ ਵੀ ਕੰਮ ਕਰਿਆ ਉਹ ਕਰਨੇ ਆਸਾਨ ਹੋ ਜਾਂਦੇ ਆ ਮਹਾਪੁਰਖ ਜੀ ਹਮੇਸ਼ਾ ਕਹਿੰਦੇ ਨੇ ਕਿ ਰੱਬ ਦਾ ਨਾਮ ਸਾਡੀ ਜ਼ਿੰਦਗੀ ਦੇ ਵਿੱਚ ਸਮਝੋ ਏਕਿਆ ਅਤੇ ਬਾਕੀ ਦੁਨੀਆ ਵੀ ਕੰਮ ਧੰਦੇ ਉਹ ਜੀਰਵਾ ਜਿਹੜੇ ਸਵੇਰੇ ਸਭ ਤੋਂ ਪਹਿਲਾਂ ਇੱਕ ਕਮਾ ਲੈਂਦੇ ਨੇ ਫਿਰ ਉਹ ਦਿਨ ਦੇ ਵਿੱਚ ਜਿੰਨੀਆਂ ਵੀ ਜੀਰਵਾ ਕਮਾਉਂਦੇ ਨੇ ਉਹਨਾਂ ਜੀਰਵਾ ਦੀ ਕੀਮਤ ਵਧਦੀ ਜਾਂਦੀ ਆ ਭਾਵੇਂ ਜਿਨ੍ਹਾਂ ਨੇ ਸਵੇਰੇ ਉੱਠ ਕੇ ਨਾਮ ਜਪਿਆ ਫਿਰ ਉਹ ਜੋ ਵੀ ਬਾਕੀ ਦੇ ਕੰਮ ਕਰਦੇ ਨੇ ਨਾ ਉਹਨਾਂ ਦੇ ਕੰਮ ਕਰਨੇ ਆਸਾਨ ਹੁੰਦੇ ਨੇ ਉਹਨਾਂ ਦੇ ਹਰ ਕੰਮ ਦੇ ਵਿੱਚ ਬਰਕਤ ਰਹਦੀ ਆ ਤਾਂ ਇਸ ਕਰਕੇ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਆਦਤ ਤਾਂ ਪੱਕੀ ਕਰੀਏ ਜੇਕਰ ਤੁਸੀਂ ਲੇਟ ਉੱਠਦੇ ਹੋ ਤਾਂ ਅੱਜ ਤੋਂ ਹੀ ਆਪਣੇ ਆਪ ਦੇ ਨਾਲ ਵਾਅਦਾ ਕਰੋ ਕਿ ਅੱਜ ਤੋਂ ਲੇਟ ਨਹੀਂ ਉਠਾਂਗਾ ਹਾਂ ਜੇਕਰ ਤੁਹਾਡੇ ਤੋਂ 3 ਵਜੇ ਨਹੀਂ ਉੱਠਿਆ ਜਾਂਦਾ ਤਾਂ 5 ਵਜੇ ਉੱਠ ਲਓ ਹੌਲੀ ਹੌਲੀ ਨੀਂਦ ਦਾ ਸਮਾਂ ਘਟਾਉਂਦੇ ਜਾਣਾ ਉੱਠਣ ਦਾ ਸਮਾਂ ਵਧਾਉਂਦੇ ਜਾਣਾ ਆਪਣੇ ਆਪ ਸਭ ਕੁਝ ਵਧੀਆ ਹੋ ਜਾਵੇਗਾ ਕਿਦਮ ਕੁਝ ਨਹੀਂ ਹੁੰਦਾ ਅੱਪਾ ਜਦੋਂ ਹੌਲੀ-ਹੌਲੀ ਆਪਣੀਆਂ ਮਾੜੀਆਂ ਆਦਤਾਂ ਨੂੰ ਛੱਡਣ ਤੇ ਕੰਮ ਕਰਾਂਗੇ ਚੰਗੀਆਂ ਆਦਤਾਂ ਅਪਣਾਉਣ ਦੇ ਉੱਤੇ ਮਿਹਨਤ ਕਰਾਂਗੇ ਤਾਂ ਆਪਾਂ ਜ਼ਰੂਰ ਕਾਮਯਾਬ ਹੋ ਜਾਵਾਂਗੇ ਅਤੇ ਇਹ ਐਸੀਆਂ ਆਦਤਾਂ ਜਾਂ ਐਸੇ ਕੰਮ ਨਹੀਂ ਆ ਜੋ ਅਸੀਂ ਕਰ ਨਹੀਂ ਸਕਦੇ ਬੜੇ ਔਖੇ ਹਨ ਬਸ ਮਨ ਦੇ ਵਿੱਚ ਪੱਕਾ ਇਰਾਦਾ ਬਣਾਉਣ ਦੀ ਲੋੜ ਆ ਤਾਂ ਤੁਸੀਂ ਸਵੇਰੇ ਜਲਦੀ ਉੱਠ ਪਾਉਗੇ ਅਮਰਤ ਵੇਲੇ ਉੱਠਣਾ ਇੰਨਾ ਵੀ ਔਖਾ ਨਹੀਂ ਆ ਜਿੰਨਾ ਕਈ ਲੋਕਾਂ ਨੇ ਬਣਾ ਛੱਡਿਆ ਹੈ ਅਮਰਤ ਵੇਲੇ ਉੱਠਣ ਦੇ ਲਈ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਪੈਂਦੀ ਆ ਰੋਜ਼ ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੋਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਜਰੂਰ ਅਮਰਤ ਵੇਲੇ ਦੇ ਵਿੱਚ ਠਾਉਂਦੇ ਨੇ ਬਾਕੀ ਨਾਲ-ਨਾਲ ਕੁਝ ਆਦਤਾਂ ਦੇ ਵਿੱਚ ਵਿਸਥਾਰ ਕਰ ਲਈਏ ਜੇਕਰ ਲੇਟ ਸੌਣ ਨੇ ਆ ਇਹ ਨਹੀਂ ਨਾ ਵੀ ਆਪਾਂ 12 1 ਵਜੇ ਸੁੱਤੇ ਤੇ ਫਿਰ 3 ਵਜੇ ਉੱਠ ਪਾਵਾਂਗੇ ਇੰਜ ਨਹੀਂ ਹੋਵੇਗਾ ਜੇ ਸਵੇਰੇ 3 ਤੋਂ 4 ਦੇ ਵਿੱਚਕਾਰ ਉੱਠਣਾ ਹੈ ਤਾਂ ਫਿਰ ਰਾਤ ਨੂੰ 9 ਤੋਂ 10 ਦੇ ਵਿੱਚਕਾਰ ਸਾਨੂੰ ਸੌਣਾ ਪਵੇਗਾ ਤਾਂ ਹੀ ਸਾਡੀ ਨੀਂਦ ਪੂਰੀ ਹੋਵੇਗੀ ਤਾਂ ਹੀ ਸਾਡੇ ਸਰੀਰ ਨੂੰ ਪੂਰਾ ਆਰਾਮ ਮਿਲੇਗਾ ਊਰਜਾ એનર્ਜੀ ਮਿਲੇਗੀ ਜਿਹਦੇ ਨਾਲ ਆਪਾਂ ਅਗਲੇ ਦਿਨ ਕੰਮਕਾਰ ਕਰਨੇ ਆ ਜੇ ਆਪਾਂ ਜ਼ੋਰ ਜ਼ਬਰਦਸਤੀ ਕਰਕੇ ਆਪਣੇ ਸਰੀਰ ਨੂੰ ਨੀਂਦ ਪੂਰੀ ਹੋਣ ਤੋਂ ਪਹਿਲਾਂ ਉਠਾ ਲਿਆ ਤਾਂ ਕੁਝ ਇੱਕ ਦਿਨ ਉਠਾ ਤਾਂ ਲਵਾਂਗੇ ਪਰ ਇਹਦੇ ਨਾਲ ਸਾਡੀ ਸਿਹਤ ਦਾ ਨੁਕਸਾਨ ਹੋਵੇਗਾ ਇੱਕ ਤੰਦਰੁਸਤ ਸਰੀਰ ਦੇ ਲਈ ਘੱਟੋ ਘੱਟ 6-7 ਘੰਟੇ ਦੀ ਨੀਂਦ ਤਾਂ ਬਹੁਤ ਜ਼ਰੂਰੀ ਆ ਕਈ ਪੈਣ ਭਰਾ ਕਹਿੰਦੇ ਵੀ ਸਾਡੇ ਤੋਂ ਉੱਠਿਆ ਨਹੀਂ ਜਾਂਦਾ ਤਾਂ ਜ਼ਿਆਦਾਤਰ ਨਾ ਉੱਠਣ ਵਾਲੇ ਉਹ ਲੋਕ ਨੇ ਜੋ ਵਿਹਲੇ ਨੇ ਕਿਉਂਕਿ ਜਿਹੜੇ ਕੰਮਕਾਰਾਂ ਵਾਲੇ ਨੇ ਨਾ ਉਹਨਾਂ ਦੀ ਤਾਂ ਪੱਕੀ ਆਦਤ ਬਣੀ ਹੁੰਦੀ ਆ ਸਵੇਰੇ ਜਲਦੀ ਉੱਠਣ ਦੀ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਉਹ ਤਾਂ ਆਪਣੀ 2-3 ਘੰਟੇ ਦੀ ਨੀਂਦ ਪੂਰੀ ਕਰਕੇ ਵੀ ਸਵੇਰੇ ਉੱਠ ਪੈਂਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੀ ਕਿ ਸਾਨੂੰ ਉੱਠਣਾ ਹੀ ਪੈਣਾ ਹੈ ਇਹ ਜਿੰਨਾਂ ਕੋਲ ਜਿਆਦਾ ਸਮਾਂ ਹੁੰਦਾ ਹੈ ਜਿਨ੍ਹਾਂ ਨੂੰ ਲੱਗਦਾ ਨਾ ਵੀ ਅਸੀਂ ਉੱਠ ਕੇ ਕੀ ਕਰਨਾ ਹੈ ਉਹੀ ਆਲਸਦਲਿੱਦਰ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਥਾਂ ਦਿੰਦੇ ਨੇ ਇਸ ਕਰਕੇ ਭਾਵੇਂ ਤੁਸੀਂ ਕੋਈ ਕੰਮਕਾਰ ਕਰ ਰਹੇ ਹੋ ਜਾਂ ਵਿਹਲੇ ਹੋ ਕਦੇ ਵੀ ਲੇਟ ਉੱਠਣ ਦੀ ਆਦਤ ਨਾ ਪਾਓ ਕਦੇ ਵੀ ਜ਼ਿਆਦਾ ਸੌਣ ਦੀ ਆਦਤ ਨਾ ਪਾਓ ਆਪਣੇ ਮਨ ਨੂੰ ਕਿਸੇ ਨਾ ਕਿਸੇ ਪਾਸੇ ਲਾ ਕੇ ਰੱਖੋ ਜੇਕਰ ਤੁਹਾਡਾ ਹੋਰ ਕੋਈ ਵੀ ਕੰਮ ਕਾਰ ਕਰਨ ਵਾਲਾ ਨਹੀਂ ਹੈ ਤਾਂ ਸਵੇਰੇ ਉੱਠ ਕੇ ਪਾਠ ਪੂਜਾ ਕਰਨੀ ਤਾਂ ਜ਼ਰੂਰੀ ਹੈ ਨਾ ਰੱਬ ਦਾ ਨਾਮ ਜਪਣਾ ਤਾਂ ਜ਼ਰੂਰੀ ਹੈ ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨ ਦੇ ਲਈ ਉੱਤੋ ਸਵੇਰੇ ਉੱਠਦਿਆਂ ਸਾਰ ਪਹਿਲਾਂ ਮਾਲਕ ਦਾ ਸ਼ੁਕਰਾਨਾ ਵਾਹਿਗੁਰੂ ਜੀ ਦਾ ਜਾਪ ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ ਜਿਵੇਂ ਜਿਵੇਂ ਆਪਾਂ ਗੁਰੂ ਦੇ ਲੜ ਲੱਗਾਂਗੇ ਸਾਡੀ ਜ਼ਿੰਦਗੀ ਦੇ ਬਹੁਤ ਸਾਰੇ ਦੁੱਖ ਦਿਲ ਦੇ ਦਰਦ ਦੂਰ ਹੋਣਗੇ ਜਿਵੇਂ ਜਿਵੇਂ ਸਾਡੀ ਜ਼ਿੰਦਗੀ ਦੇ ਵਿੱਚੋਂ ਇਹ ਆਲਸ ਦੂਰ ਹੋਵੇਗਾ ਜਿਆਦਾ ਸੌਣਾ ਜਿਆਦਾ ਖਾਣਾ ਇਹ ਆਦਤਾਂ ਛੱਡਾਂਗੇ ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਜਾਵਾਂਗੇ ਸਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਦੇ ਪਿੱਛੇ ਦੀ ਵਜ੍ਹਾ ਹੈ ਜ਼ਿਆਦਾ ਸੌਣਾ ਜ਼ਿਆਦਾ ਖਾਣਾ ਸਾਡੀ ਜ਼ਿੰਦਗੀ ਦੇ ਬਹੁਤ ਸਾਰੇ ਐਸੇ ਕਲੇਸ਼ ਨੇ ਸਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਐਸੀਆਂ ਮਸੀਬਤਾਂ ਨੇ ਜੋ ਸਾਡੇ ਜ਼ਿਆਦਾ ਬੋਲਣ ਦੀ ਆਦਤ ਕਰਕੇ ਸਾਨੂੰ ਸਾਡੇ ਗੱਲ ਪੈ ਗਈਆਂ ਇਸ ਕਰਕੇ ਸਿਆਣੇ ਕਹਿੰਦੇ ਘੱਟ ਖਾਓ ਘੱਟ ਸੋਵੋ ਤੇ ਘੱਟ ਬੋਲੋ ਇਹ ਹੀ ਸਾਡੀ ਤੰਦਰੁਸਤੀ ਤਰੱਕੀ ਦੀਆਂ ਨਿਸ਼ਾਨੀਆਂ ਨੇ ਉਸ ਤੋਂ ਇਲਾਵਾ ਇਹ ਈਰਖਾ ਇਹ ਹੰਕਾਰ ਇਹਨੂੰ ਕਦੇ ਵੀ ਆਪਣੇ ਮਨ ਦੇ ਵਿੱਚ ਥਾਣਾ ਨਾ ਦਿਓ ਇਹ ਬੰਦੇ ਨੂੰ ਬਰਬਾਦ ਕਰ ਦਿੰਦੀਆਂ ਨੇ ਹੁਣ ਆ ਦਸਹਿਰਾ ਮਨਾਉਨੇ ਆ ਹਰ ਸਾਲ ਰਾਵਣ ਦਾ ਪੁਤਲਾ ਫੂਕਿਆ ਜਾਂਦਾ ਹੈ ਪਰ ਕਹਿੰਦੇ ਰਾਵਣ ਮਾੜਾ ਬੰਦਾ ਨਹੀਂ ਸੀ ਰਾਵਣ ਬਹੁਤ ਵੱਡਾ ਵਿਦਵਾਨ ਬੰਦਾ ਸੀ ਰਾਵਣ ਨੂੰ ਚਾਰ ਵੈਦਾਂ ਦਾ ਪਾਠ ਜ਼ੁਬਾਨੀ ਯਾਦ ਸੀ ਅਤੇ ਰਾਵਣ ਨੇ ਕਾਲ ਨੂੰ ਸਮੇਂ ਨੂੰ ਪਾਵੇ ਨਾਲ ਬੰਨਿਆ ਸੀ ਇੰਨਾ ਬਲਵਾਨ ਇੰਨਾ ਵਿਦਵਾਨ ਬੰਦਾ ਪਰ ਉਹਦੀ ਮੱਤ ਕਿੰਨੇ ਮਾਰੀ ਉਹਦੇ ਹੰਕਾਰ ਨੇ ਹੰਕਾਰ ਨੇ ਹੀ ਰਾਵਣ ਨੂੰ ਮਾਰਿਆ ਕਿਉਂਕਿ ਹੰਕਾਰ ਕਿਸੇ ਨੂੰ ਨਹੀਂ ਛੱਡਦਾ ਹੰਕਾਰ ਹੀ ਬੰਦੇ ਦੇ વિનાਸ਼ ਦਾ ਕਾਰਨ ਬਣਦਾ ਹੈ ਇਸ ਕਰਕੇ ਈਰਖਾ ਹੰਕਾਰ ਨੂੰ ਕਦੇ ਵੀ ਆਪਣੇ ਮਨ ਦੇ ਵਿੱਚ ਥਾਂ ਨਹੀਂ ਦੇਣੀ ਇਹ ਚੀਜ਼ ਅਤੇ ਈਰਖਾ ਤੇ ਹੰਕਾਰ ਸਾਡੇ ਮਨ ਵਿੱਚ ਆਉਂਦੇ ਕਦੋਂ ਆ ਈਰਖਾ ਉਦੋਂ ਆਉਂਦੀ ਆ ਜਦੋਂ ਜੋ ਚੀਜ਼ ਸਾਡੇ ਕੋਲ ਨਹੀਂ ਆ ਕਿਸੇ ਦੂਸਰੇ ਨੂੰ ਮਿਲ ਗਈ ਤਾਂ ਉਹਨੂੰ ਦੇਖ ਕੇ ਸਾਡੇ ਅੰਦਰ ਸਾੜਾ ਈਰਖਾ ਪੈਦਾ ਹੁੰਦੀ ਆ ਵੀ ਹਾਂ ਜਾਂ ਇਹ ਚੀਜ਼ ਮੇਰੇ ਕੋਲ ਨਹੀਂ ਆ ਪਰ ਇਹਨੂੰ ਕਿਵੇਂ ਮਿਲ ਗਈ ਪਰਣਾ ਦੂਜਿਆਂ ਦੀ ਖੁਸ਼ੀ ਦੇ ਵਿੱਚ ਖੁਸ਼ ਹੋਣਾ ਸਿੱਖੋ ਬਹੁਤ ਆਨੰਦ ਆਉਂਦਾ ਹੈ ਪਰ ਜਦੋਂ ਆਪਾਂ ਦੂਜਿਆਂ ਦੀਆਂ ਚੀਜ਼ਾਂ ਨੂੰ ਦੇਖ ਕੇ ਸਾੜਾ ਰੱਖਦੇ ਆਂ ਈਰਖਾ ਕਰਦੇ ਆਂ ਤਾਂ ਈਰਖਾ ਸਾਡਾ ਹੀ ਨੁਕਸਾਨ ਕਰਦੀ ਆ ਈਰਖਾ ਸਾਡੇ ਸਰੀਰ ਨੂੰ ਵੀ ਬਿਮਾਰ ਬਣਾਉਂਦੀ ਆ ਸਰੀਰ ਦਾ ਵੀ ਨੁਕਸਾਨ ਕਰਦੀ ਆ ਅਤੇ ਸਾਨੂੰ ਗੁਰੂ ਚਰਨਾਂ ਤੋਂ ਵੀ ਦੂਰ ਕਰਦੀ ਆ ਕਿਉਂਕਿ ਜਿਸ ਬੰਦੇ ਦੇ ਨਾਲ ਅਸੀਂ ਈਰਖਾ ਕਰ ਰਹੇ ਆਂ ਉਹਨੇ ਸਾਡਾ ਕੁਝ ਨਹੀਂ ਲਿਆ ਉਨੁਵਦੀ ਮਿਹਨਤ ਦਾ ਮਿਲਿਆ ਏ ਉਹਦੇ ਕਰਮਾਂ ਦਾ ਮਿਲਿਆ ਏ ਅਤੇ ਦਿੱਤਾ ਹੈ ਪਰਮ ਪਿਤਾ ਪਰਮਾਤਮਾ ਜੀ ਨੇ ਜਦੋਂ ਅਸੀਂ ਉਹਦੇ ਨਾਲ ਈਰਖਾ ਕਰਦੇ ਆ ਉਹਦੇ ਨਾਲ ਸਾੜਾ ਕਰਦੇ ਆ ਉਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਸਮਝੋ ਅਸੀਂ ਸਿੱਦਾ ਮੱਥਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਲਾ ਲੈਨੇ ਆ ਉਹਦੇ ਖਿਲਾਫ ਖੜੇ ਹੁੰਨੇ ਆ ਤਾਂ ਫਿਰ ਜਿਹੜਾ ਪਰਮ ਪਿਤਾ ਪਰਮਾਤਮਾ ਦੇ ਨਾਲ ਮੱਥਾ ਲਾਉਂਦੇ ਨੇ ਪਰਮ ਪਿਤਾ ਪਰਮਾਤਮਾ ਦੇ ਅੱਗੇ ਅਰਦੇ ਨੇ ਕਦੇ ਵੀ ترقی ਨਹੀਂ ਕਰ ਸਕਦੇ ਇਸ ਕਰਕੇ ਕਦੇ ਵੀ ਮਨ ਵਿੱਚ ਈਰਖਾ ਨਹੀਂ ਆਉਂਦੇ ਨੇ ਅਤੇ ਜੋ ਦਾਤਾ ਮਾਲਕ ਨੇ ਸਾਨੂੰ ਦਿੱਤੀਆਂ ਨੇ ਭਾਵੇਂ ਤੁਹਾਡੇ ਕੋਲ ਸੋਹਣਾ ਤੰਦਰੁਸਤ ਸਰੀਰ ਆ ਭਾਵੇਂ ਤੁਹਾਡੇ ਕੋਲ ਜਿਆਦਾ ਧਨ ਆ ਭਾਵੇਂ ਤੁਹਾਡੇ ਕੋਲ ਕੋਈ ਗੁਣ ਦੂਜਿਆਂ ਦੇ ਨਾਲੋਂ ਜਿਆਦਾ ਹੈ ਕਿਸੇ ਵੀ ਚੀਜ਼ ਦਾ ਕਦੇ ਹੰਕਾਰ ਨਹੀਂ ਕਰਨਾ ਚਾਹੀਦਾ ਸਿਆਣੇ ਕਹਿੰਦੇ ਜੋ ਹੰਕਾਰਿਆ ਸੋ ਮਾਰਿਆ ਇਹਨਾਂ ਚੀਜ਼ਾਂ ਤੋਂ ਆਪਾਂ ਦੂਰ ਰਹਿਣਾ ਹੈ ਸੋ ਮੁੱਖੀ ਗੱਲ ਇਹ ਹੈ ਕਿ ਆਪਾਂ ਇਹਨਾਂ ਤਿਉਹਾਰਾਂ ਦੇ ਵਿੱਚ ਜਿਵੇਂ ਆਪਣੇ ਘਰਾਂ ਦੀਆਂ ਸਫਾਈਆਂ ਕਰ ਰਹੇ ਹਾਂ ਮਨ ਦੀ ਸਫਾਈ ਵੀ ਕਰੀਏ ਆਪਣੇ ਮਨ ਦੇ ਕਲੇਸ਼ ਨੂੰ ਖਤਮ ਕਰੀਏ ਕਿਉਂਕਿ ਸਾਡੇ ਮਨ ਦੇ ਵਿੱਚ ਕੁਝ ਮਾੜੀਆਂ ਆਦਤਾਂ ਕੁਝ ਐਸੇ ਔਗਣ ਨੇ ਜੋ ਹਰ ਵੇਲੇ ਸਾਡੇ ਮਨ ਅੰਦਰ ਕਲੇਸ਼ ਕਰਕੇ ਰੱਖਦੇ ਨੇ ਇਹਹੀ ਕਲੇਸ਼ ਬਾਹਰੀ ਰੂਪ ਦੇ ਵਿੱਚ ਸਾਡੀ ਜ਼ਿੰਦਗੀ ਦੇ ਵਿੱਚ ਪੰਦਾ ਹੈ ਪਹਿਲਾ ਅੰਦਰ ਦਾ ਕਲੇਸ਼ ਖਤਮ ਕਰੀਏ ਤਾਂ ਬਾਹਰੀ ਰੂਪ ਦੇ ਵਿੱਚ ਕਲੇਸ਼ ਆਪਣੇ ਆਪ ਹੀ ਖਤਮ ਹੋ ਜਾਵੇਗਾ ਜਦੋਂ ਸਾਡਾ ਮਨ ਅੰਦਰੋਂ ਸੋਹਣਾ ਸਾਫ਼ ਸੁਥਰਾ ਹੋ ਗਿਆ ਫਿਰ ਸਾਰੀ ਦੁਨੀਆ ਬੜੀ ਸੋਹਣੀ ਲੱਗਣੀ ਆ ਫਿਰ ਕਿਸੇ ਤੇ ਗੁੱਸਾ ਨਹੀਂ ਆਉਣਾ ਜੇਕਰ ਕੋਈ ਗੁੱਸੇ ਵਾਲੀ ਗੱਲ ਵੀ ਕਰੇਗਾ ਫਿਰ ਉਹਦੇ ਤੇ ਤਰਸ ਆਉਂਦਾ ਹੈ ਕਿ ਇਹ ਬੰਦਾ ਵਿਚਾਰਾ ਕਿੰਨਾ ਦੁਖੀ ਆ ਕਿਉਂਕਿ ਜੋ ਚੀਜ਼ ਜਿਹਦੇ ਕੋਲ ਆ ਉਹੀ ਚੀਜ਼ ਉਹਨੇ ਦੂਜਿਆਂ ਨੂੰ ਵੰਡਣੀ ਆ ਜੇ ਅਸੀਂ ਦੂਜਿਆਂ ਨੂੰ ਗੁੱਸਾ ਦੇ ਰਹੇ ਹਾਂ ਨਾ ਇਹਦਾ ਮਤਲਬ ਸਾਡੇ ਅੰਦਰ ਪਤਾ ਨਹੀਂ ਕਿੰਨਾ ਕੁ ਗੁੱਸਾ ਭਰਿਆ ਪਿਆ ਹੈ ਜੇ ਅਸੀਂ ਦੂਜਿਆਂ ਨੂੰ ਖੁਸ਼ੀਆਂ ਵੰਡਦੇ ਹਾਂ ਪਿਆਰ ਮੁਹੱਬਤ ਦੇ ਨਾਲ ਬੋਲਦੇ ਹਾਂ ਇਹਦਾ ਮਤਲਬ ਵੀ ਸਾਡੇ ਅੰਦਰ ਬਹੁਤ ਸਾਰਾ ਪਿਆਰ ਮੁਹੱਬਤ ਅੰਦਰ ਭਰਿਆ ਹੈ ਉਹੀ ਚੀਜ਼ ਅਸੀਂ ਦੂਜਿਆਂ ਨੂੰ ਦੇ ਰਹੇ ਹਾਂ ਸੂਚ ਕਰਕੇ ਹਰੇਕ ਬੰਦੇ ਦਾ ਜਿਹੜਾ ਵਿਹਾਰ ਆ ਉਹਦਾ ਸੁਭਾਅ ਉਹਦਾ ਸਲੀਕਾ ਦੱਸਦਾ ਹੈ ਕਿ ਇਹਦੇ ਅੰਦਰ ਕੀ ਭਰਿਆ ਹੈ ਉਹਦੇ ਵਿਚਾਰ ਦੱਸਦੇ ਨੇ ਕਿ ਇਹਦੇ ਅੰਦਰ ਕੀ ਭਰਿਆ ਹੈ ਜੋ ਅੰਦਰ ਹੈ ਉਹ ਹੀ ਬਾਹਰ ਆਉਣਾ ਹੈ ਤਾਂ ਇਸ ਕਰਕੇ ਆਪਾਂ ਆਪਣੇ ਅੰਦਰ ਦੀ ਸਾਫ ਸਫਾਈ ਕਰੀਏ ਸਾਡੇ ਅੰਦਰ ਦੀ ਸਾਡੇ ਮਨ ਦੀ ਸਾਫ ਸਫਾਈ ਹੋ ਗਈ ਤਾਂ ਇਹ ਸਾਰੀ ਦੁਨੀਆ ਬੜੀ ਸੋਹਣੀ ਲੱਗਣੀ ਆ ਤੇ ਫਿਰ ਸਾਡੀ ਜ਼ਿੰਦਗੀ ਦੀਆਂ ਜੋ ਵੀ ਇਹ ਚਿੰਤਾਵਾਂ ਪਰੇਸ਼ਾਨੀਆਂ ਦੁੱਖ ਰੋਗ ਬਿਮਾਰੀਆਂ ਨੇ ਨਾ ਇਹ ਵੀ ਖਤਮ ਹੋ ਜਾਣਗੀਆਂ ਕਿਉਂਕਿ ਇਹ ਸਾਰੀਆਂ ਚੀਜ਼ਾਂ ਮਨ ਕਰਕੇ ਹੀ ਸਾਨੂੰ ਮਿਲਦੀਆਂ ਨੇ ਮਨ ਦੇ ਵਿੱਚੋਂ ਚਿੰਤਾ ਬਾਹਰ ਨਿਕਲ ਗਈ ਤਾਂ ਅਸੀਂ ਕਿੰਨੇ ਸੌਖੇ ਹੋ ਜਾਵਾਂਗੇ ਮਨ ਦੇ ਵਿੱਚੋਂ ਈਰਖਾ ਬਾਹਰ ਨਿਕਲ ਗਈ ਤਾਂ ਅਸੀਂ ਆਪਣੇ ਕੰਮਾਂ ਕਾਰਾਂ ਵੱਲ ਧਿਆਨ ਦੇਣਾ ਸ਼ੁਰੂ ਕਰ ਦੇਵਾਂਗੇ ਕਿਉਂਕਿ ਈਰਖਾ ਵਸਿਆ ਇਨਸਾਨ ਆਪਣੇ ਕੰਮ ਵੱਲ ਧਿਆਨ ਨਹੀਂ ਦੇ ਪਾਉਂਦਾ ਉਹਦਾ ਧਿਆਨ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਲੱਗਾ ਰਹਿੰਦਾ ਹੈ ਇਸੇ ਕਰਕੇ ਤਾਂ ਕਿਹਾ ਜਾਂਦਾ ਵੀ ਇਹ ਚੀਜ਼ਾਂ ਸਾਨੂੰ ਲੱਗਦਾ ਵੀ ਸ਼ਾਇਦ ਇਹਨਾਂ ਕਰਕੇ ਅਸੀਂ ਦੂਜਿਆਂ ਦਾ ਨੁਕਸਾਨ ਕਰਾਂਗੇ ਪਰ ਨਹੀਂ ਇਹ ਚੀਜ਼ਾਂ ਸਭ ਤੋਂ ਪਹਿਲਾਂ ਸਾਡਾ ਖੁਦ ਦਾ ਨੁਕਸਾਨ ਕਰਦੀਆਂ ਨੇ ਇਹਨਾਂ ਚੀਜ਼ਾਂ ਨੂੰ ਆਪਾਂ ਆਪਣੇ ਅੰਦਰੋਂ ਬਾਹਰ ਕੱਢੀਏ ਇਹਨਾਂ ਤਿਉਹਾਰਾਂ ਨੂੰ ਆਪਣੇ ਲਈ ਯਾਦਗਾਰ ਬਣਾਈਏ ਜਿਹੜਾ ਯਾਦ ਰਹੇ ਵੀ ਫੁਲਾਣੇ ਸਾਲ ਦੇ ਵਿੱਚ ਫੁਲਾਣੇ ਦਿਨ ਤਿਉਹਾਰ ਦੇ ਉੱਤੇ ਅਸੀਂ ਆਹ ਮਾੜੀ ਆਦਤ ਛੱਡਣ ਦਾ ਪ੍ਰਣ ਕੀਤਾ ਸੀ ਆਪਣੇ ਆਪ ਦੇ ਨਾਲ ਵਾਅਦਾ ਕੀਤਾ ਸੀ ਉਹ ਦਿਨ ਜਾਵੇ ਤੇ ਅੱਜ ਦਾ ਦਿਨ ਆਵੇ ਮੈਂ ਕਦੇ ਵੀ ਉਹ ਮਾੜੀ ਆਦਤ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੁਬਾਰਾ ਆਉਣ ਨਹੀਂ ਦਿੱਤਾ ਇਹ ਕਹਿਣ ਵਾਲੇ ਬਣੀਏ ਆਪਾਂ ਅਗਲੇ ਸਾਲ ਉਸ ਤੋਂ ਅਗਲੇ ਸਾਲ ਤਾਂ ਫਿਰ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਆਓ ਝਾਤ ਮਾਰੀਏ ਦੇਖੀਏ ਕਿ ਸਾਡੇ ਅੰਦਰ ਕਿਹੜੀਆਂ ਗੜੀਆਂ ਮਾੜੀਆਂ ਆਦਤਾਂ ਨੇ ਜੋ ਸਾਡਾ ਨੁਕਸਾਨ ਪਹੁੰਚ ਕਰ ਰਹੀਆਂ ਨੇ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ ਸਾਡੇ ਕੰਮ ਧੰਦੇਆਂ ਨੂੰ ਨੁਕਸਾਨ ਪਚਾ ਰਹੀਆਂ ਨੇ ਉਹਨਾਂ ਮਾੜੀਆਂ ਆਦਤਾਂ ਨੂੰ ਛੱਡ ਕੇ ਚੰਗੀਆਂ ਆਦਤਾਂ ਆਪਣੇ ਜ਼ਿੰਦਗੀ ਦੇ ਵਿੱਚ ਲੈ ਕੇ ਆਈਏ ਸੋ ਸੰਗਤ ਜੀ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ਼ ਕਰ ਦੇਣਾ ਪਰ ਸੰਗਤ ਜੀ ਸਭ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਸਵੇਰੇ ਜਲਦੀ ਉੱਠਣ ਦੀ ਆਦਤ ਜ਼ਰੂਰ ਪਾਓ ਇੱਕ ਆਪਾਂ ਅਮਰਤ ਵੇਲਾ ਸੰਭਾਲ ਲਿਆ ਸਮਝੋ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸੰਭਾਲ ਲਿਆ ਅਮਰਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪਣਾ ਚਾਹੀਦਾ ਹੈ ਵਾਹਿਗੁਰੂ ਜੀ ਨੂੰ ਯਾਦ ਕਰਨਾ ਚਾਹੀਦਾ ਹੈ ਫਿਰ ਹੀ ਆਪਣੇ ਕੰਮਕਾਰਾਂ ਨੂੰ ਹੱਥ ਪਾਉਣਾ ਚਾਹੀਦਾ ਹੈ ਜਿਸ ਦਿਨ ਸਾਡੀ ਇਹ ਆਦਤ ਪੱਕੀ ਹੋਵੇ ਸਾਨੂੰ ਅਮਰਤ ਵੇਲਾ ਮਿਲ ਗਿਆ ਅਮਰਤ ਵੇਲੇ ਦਾ ਨਿਤਨੇਮ ਮਿਲ ਗਿਆ ਅਮਰਤ ਵੇਲੇ ਦਾ ਇਸ਼ਾਰਾ ਸਾਡੀ ਆਦਤ ਬਣ ਗਈ ਤਾਂ ਇਨਾਂ ਆਦਤਾਂ ਕਰਕੇ ਇਹਨਾਂ